ਦੇਖੋ ਮੈਂ ਅੱਜ ਹੁਣੀ ਇੱਕ ਤਾਂ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਜੀ ਚ ਉਹਨਾਂ ਨੇ ਜ਼ਿਕਰ ਕੀਤਾ ਮੇਰੇ ਨਾਮ ਦਾ ਭਗਵੰਤ ਮਾਨ ਸਾਹਿਬ ਗੱਲ ਸੁਣੋ ਇੱਕ ਮੈਂ ਉਦੋਂ ਵੀ ਬਿਆਨ ਦਿੱਤਾ ਸੀ ਅੱਜ ਵੀ ਕਹਿਣਾ ਅੱਜ ਮਜੀਠੀਆ ਦੇ ਵਕੀਲ ਅੱਜ ਉਹਨਾਂ ਦੀ ਧਰਮ ਪਤਨੀ ਤੇ ਸਾਰੇ ਟਾਰਾ ਮਾਰਦੇ ਫਿਰਦੇ ਆ ਅੱਜ ਹੁਬ ਹੁਬ ਕੇ ਉਹ ਪ੍ਰੈਸ ਕਾਨਫਰੰਸ ਆ ਰੋਜ਼ ਕਰ ਰਹੇ ਆ ਕਿਉਂ ਕਿ ਭਗਵੰਤ ਮਾਨਸਿਆ ਤੈਂ ਤੁਸੀਂ ਉਹਨਾਂ ਨੂੰ ਨਸ਼ੇ ਦੇ ਵਿੱਚੋਂ 12 ਸਾਲ ਬਾਅਦ ਕਲੀਨ ਚਿੱਟ ਦੇਤੀ 12 ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਉਹ ਤੇ ਫਰਜ ਹੁੰਦਾ ਸੀ ਤੇ ਜੇਲ੍ਹ ਜਾਂਦਾ ਸੀ 12 ਸਾਲ ਬਾਅਦ ਤੁਸੀਂ ਉਹ ਤੇ ਡੀਏ ਦਾ ਕੇਸ ਪਾ ਕੇ ਮਜੀਠੀਆ ਨੂੰ ਜੇਲ੍ਹ ਭੇਜਿਆ ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ ਇਹ ਦੇਣਾ ਆਪੋ ਦੇਣਾ ਕੋ ਭਗਵੰਤ ਮਾਨਸਿਆਂ ਜਿਹੜੇ ਉਸ ਵੇਲੇ ਮਾਂ ਮਾਂ ਵਿਧਵਾਵਾਂ ਹੋਈਆਂ ਜਿਨ੍ਹਾਂ ਦੇ ਸਿਰਾਂ ਤੇ ਚਿੱਟੀਆਂ ਚੁੰਨੀਆਂ ਏ ਜਿਨ੍ਹਾਂ ਦੇ ਸਿਰਾਂ ਤੋਂ ਬਾਪ ਮਾਂ ਬਾਪ ਦਾ ਸਾਇਆ ਚਲਾ ਗਿਆ ਤੁਸੀਂ ਗੱਲ ਕਰੋਗੇ ਕਮਜ਼ੋਰ ਬੰਦਾ ਜਿੰਨਾ ਮੈਂ ਸਮਝਦਾ ਕਮਜ਼ੋਰ ਬੰਦਾ ਇਹ ਚੀਜ਼ ਮਿਸਟਰ ਮਿਲਿਆ ਪੰਜਾਬ ਨੂੰ ਕਦੇ ਮਿਲਿਆ ਨਹੀਂ ਜ਼ਮੀਨ ਦੀ ਗੱਲ ਤਾਂ ਬਾਅਦ ਕਰਾਂਗੇ ਜਿਹੜੀ ਜੱਟ ਤੋਂ ਤੇ ਮਜ਼ਦੂਰ ਤੋਂ ਹੋਣ ਲੱਗਿਆ ਪਰ ਜਿਹੜਾ ਮਜੀਠੀਏ ਨੇ ਸਭ ਤੋਂ ਵੱਡਾ ਕਲੰਕ ਨਸ਼ੇ ਦਾ ਸੁਦਾਗਰ ਨਸ਼ੇ ਦਾ ਉਹਦੇ ਨਾਲਦਿਆਂ ਨੂੰ ਸਭ ਨੂੰ ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਜਿਨ੍ਹਾਂ ਦੇ ਨਾਂ ਸੀ ਤੇ ਤੁਸੀਂ ਸਾਰਿਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾ ਰਹੇ ਆ ਸਭ ਨੂੰ ਬਾਹਰ ਕੱਢ ਕੇ ਰੱਖਤਾ ਜਿੰਨੇ ਵੀ ਉਹਨਾਂ ਦੇ ਸਾਥੀ ਸੀ ਨਾਲ ਜਿਨ੍ਹਾਂ ਦੇ ਨਾਂ ਆਏ ਸੀ ਅੱਜ ਉਹ ਸਾਰੇ بڑے ਤੋਂ بڑے ਚੈਨਲਾਂ ਤੇ ਇੰਟਰਵਿਊ ਦੇ ਰਹੇ ਆ ਕਿ ਨਹੀਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹ ਸਾਰੇ ਉਹੀ ਸੀ ਜਿਹੜੇ ਵਿਕਰਮ ਮਜੀਠੀਏ ਦੇ ਗੱਡੀ 'ਚ ਨਾਲ ਕਿ ਸਾਰਾ ਧੰਦਾ ਕਰਦੇ ਸੀ ਤੇ ਸਾਰੇ ਉਹ ਤੁਸੀਂ ਆਪਣੇ دوست ਬਣਾਏ ਜਿਗਰੀ ਦੋਸਤ ਬਣਾਏ ਉਹੀ ਮਜੀਠੀਆ ਦੇ ਜਿਹੜੇ ਗੱਡੀਆਂ ਚ ਫਿਰਦੇ ਸੀ ਅੱਜ ਉਹ ਸਾਰੇ ਚੌਲ ਚ ਚੈਲਣਾ ਤੇ ਪ੍ਰੈਸ ਕਾਨਫਰੰਸ ਆ ਕਰਦੇ ਆ ਕੋ ਨੂੰ ਪਤਾ ਉਹਨਾਂ ਦੇ ਨਾਂ ਕੀ ਨੇ ਜਿਨ੍ਹਾਂ ਨੂੰ ਤੁਸੀਂ ਇਹ ਰਾਤ ਦਿੱਤੀ ਹੈ ਇਹ ਖੁੱਲ ਦਿੱਤੀ ਹੈ ਅੱਜ ਮਜੀਠੀਆ ਜੇਲ੍ਹ ਚ ਗਿਆ ਤਾਂ ਉਹ ਜਾਇਦਾ ਦੇ ਕੇਸ ਆਮਦਨ ਘਾਟਾ ਜਿਆਦਾਤ ਜ਼ਿਆਦਾ ਇਹ ਕੇਸ ਗਿਆ ਡੀਏ ਦੇ ਕੇਸ ਤੁਸੀਂ ਇੱਕ ਕਲੰਕ ਇਕ ਕਲੰਕ ਸੀ ਜਿਹੜਾ ਉਹ ਕਲੰਕ ਧੋਤ ਆ ਇਸ ਕਰਕੇ ਹਿਸਾਬ ਤਾਂ ਤੁਹਾਡੇ ਨਾਲ ਕਰਾਂਗੇ ਇਹ ਜਿਹੜਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ ਜਿਹੜੇ ਨੌਜਵਾਨ ਜਵਾਨੀ ਬਰਬਾਦ ਹੋਈ ਉਹ ਸਾਹ ਮੈਂ ਕਰੂੰਗਾ ਤੁਹਾਡੇ ਨਾਲ ਭਾਜੇਪੀ ਕਰੇਗੀ ਤੁਹਾਡੇ ਨਾਲ ਹਿਸਾਬ ਤੁਸੀਂ ਗੱਲਾਂ ਕਿਡੀਆਂ ਕਰਦੇ ਜੇ ਸਾਦੇ ਤੇ ਕੋਈ ਦਾਗਾ ਉਹ ਸਾਬਤ ਕਰਕੇ ਦਿਖਾ ਲੋਕਾਂ ਦੀ ਕਚਹਿਰੀ ਚ ਅੱਜ ਤੱਕ ਸ਼ੀਖ ਦੇ ਆਜ਼ਮ ਸਤਾਲ ਬਿਆਨ ਸਿੰਘ ਉਹਦਾ ਕੂਨਾ ਤੇ ਇਹ ਯਾਦ ਰੱਖਿਓ ਜਿਹੜਾ ਤੁਸੀਂ ਉਹਨਾਂ ਨਾਲ ਮਿਲ ਕੇ ਉਹਦਾ ਕਲੰਕ ਧੋਤਾ ਮਜੀਠੀਆ ਪਰਿਵਾਰ ਦਾ ਜਿਹੜੀ ਸਾਫ ਕੀਤਾ ਉਹ ਕਾਲਖ ਦਾ ਟਿੱਕਾ ਉਹ ਯਾਦ ਰੱਖਿਓ ਉਹਦਾ ਸਾਫ ਤੋਂ ਨਮਾਗੇ ਸੀਮ ਸਾਹਿਬ ਨਮਾਗੇ